ਲੈਬ ਸੌਦਾ ਦਿਖਾਉਣੇ ਆ ਤੁਹਾਨੂੰ ਦੋਸਤੋ, ਅੜਿਆ ਪਿਆ ਕੰਮ।
ਉਹ ਯਾਰ ਘਾਟਾ ਪੈਂਦਾ ਮੈਨੂੰ ਯਾਰ, ਐ ਨਾ ਕਰ ਯਾਰ, ਸੌ ਮਾਰ। ਉਹ ਯਾਰ ਘਾਟਾ ਪੈਂਦਾ, ਮੈਂ ਝੂਠ ਨਹੀਂ ਬੋਲਦਾ ਬਾਈ ਯਾਰ।
ਓਏ ਢੱਡ ਤੇਰਾ ਢਿੱਡ ਭਰਨਾ ਹੀ ਜਿੱਦਣ ਸਾਨੂੰ ਵੇਖ ਕੜੀਆਂ ਫੜਾਉਣਾ ਉਦੋਂ ਤੇਰਾ ਬਾਪੂ ਆਣ ਕੇ ਜਾਂਦਾ।
ਉਹ ਨਹੀਂ, ਉਹ ਮੈਨੂੰ ਘਾਟਾ ਪੈਂਦਾ, ਤੂੰ ਗੱਲ ਮੰਨ। ਤੂੰ ਐ ਨਾ ਕਰ ਯਾਰ, ਮੈਨੂੰ ਘਟਾ ਨਾ, ਨਹੀਂ ਘਟਾ ਨਾ, ਘਟਾ ਨਾ, ਮੈਂ ਤੁਸੀਂ ਕਹਿੰਦੇ ਹੋ ਤੂੰ ਮੰਨ ਜਾਂਦਾ।
ਪਸਮਾ ਦੀ ਗੱਡੀ ਅਸੀਂ ਉਹ ਵੀ ਤੇਰੀ ਅਸੀਂ ਤੇਰੀ ਸੜੀਆਂ ਪੁੱਟੀਆਂ ਜੋ
ਨਹੀਂ ਘਟਾ ਨਾ, ਨਹੀਂ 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 ਘਟਾ ਨਾ ਬਾਈ ਬਣ ਕੇ ਯਾਰ, ਮੈਂ ਜਿਵੇਂ ਤੈਨੂੰ ਕਹਿਣਾ ਮੈਂ ਉਹ ਮੰਨ ਮੰਨ ਜਾਂਦਾ ਦੇ।
ਅਸੀਂ ਤੇਰੀਆਂ ਸੜੀਆਂ ਪੁੱਟੀਆਂ ਬੜੀਆਂ ਕੱਢੀਆਂ।
ਕਿਵੇਂ ਆ? ਕਾਇਮ ਆ?
ਆ ਮੱਝ ਦਾ ਸੌਦਾ ਚੱਲ ਰਿਹਾ, ਆੜੀ ਚੋਣ ਲੱਗ ਰਹੇ ਨੇ ਹੈ
ਹਾਂ, ਹੋ ਗਿਆ, ਹੋ ਗਿਆ ਸੌਦਾ, ਹੋ ਗਿਆ ਸੌਦਾ ਇਹਦਾ।
ਦੋਸਤੋ। ਚੋਈ ਜਾਂਦੇ ਨੇ ਪਰ ਖਲਬਲੀ ਜੀ ਮੱਚ ਰਹੀ ਆ ਮੰਡੀ ਦੇ, ਜਾਨਵਰ ਬਾਹਰ ਕਰੀ ਜਾਂਦੇ ਨੇ ਸਾਰੇ, ਕਿਉਂਕਿ ਇਹ ਚੀਜ਼ ਨਾਲ ਦੋਸਤੋ ਵਪਾਰੀ ਵਰਗ ਨੂੰ ਬਹੁਤ ਘਾਟਾ ਹੈ ਤੇ ਕਿਸਾਨਾਂ ਨੂੰ ਤਾਂ ਘਾਟਾ ਹੈਗਾ ਹੀ ਹੈਗਾ। ਮੱਝਾਂ ਦਾ ਰੇਟ ਹੀ ਅੱਧਾ ਰਹਿ ਜਾਊਗਾ ਦੋਸਤੋ, ਮੰਡੀਆਂ ਬੰਦ ਹੋ ਗਈਆਂ ਜੇ। ਬਾਕੀ ਸਾਰਾ ਵਪਾਰ ਦੋਸਤੋ ਵਪਾਰੀ ਵਰਗ ਦਾ ਜਮੀ ਕੰਮ ਖੜਨ ਵਾਲਾ ਕੰਮ ਹੋ ਜਾਊਗਾ। ਦਿਖਾ ਦਿੰਦੇ ਤੁਹਾਨੂੰ ਇੱਧਰ ਮਾਲ ਜਾਈ ਵੀ ਜਾਂਦਾ ਵਾਪਸ ਸਾਰਾ।
ਦਿਖਾ ਦੀਆਂ ਤਿਲਕੇ ਵਰਗੇ ਲੈ ਕੇ ਖੋਲ ਕੇ ਮਈਆਂ ਵੇਚਣ ਆਏ ਸੀਗੇ, ਵੇਚਣ ਆਏ ਸੀਗੇ, ਲੈ ਕੇ ਖੋਲ ਕੇ ਮੋੜ ਕੇ।
ਤਕਰੀਬਨ ਦੋਸਤੋ ਸਾਰੇ ਬੰਦੇ ਪਰੇਸ਼ਾਨ ਨੇ ਵਿਚਾਰੇ ਬਾਈ। ਕਾਫੀ ਬੰਦੇ ਨੂੰ ਰੁਜ਼ਗਾਰ ਮਿਲਦਾ ਸੀ ਮੰਡੀ ਦੇ। ਵੇਚਤੀ ਜੀ, ਵੇਚਤੀ ਲੈਣ ਮੈਂ ਕਿਵੇਂ ਦੇ ਕੇ ਗਈ ਆ ਦੋ ਰੁਪਏ ਕਿ ਨਾ ਹੈ ਜੀ?
ਪੂਰੇ ਵੀ ਨਹੀਂ ਕਰੇ, ਪੂਰੇ ਵੀ ਨਹੀਂ ਕਰੇ, ਬੰਦ ਦਾ ਕਾਰਨ ਹੀ ਆ ਇਹ, ਘਟਾ ਕੇ ਗਈ ਆ।
ਇਹ ਮੰਡੀ ਬੰਦ ਦਾ ਕਾਰਨ ਹੈ ਜੀ। ਅੱਛਾ ਜੀ,
ਅਠਾਰਾਂ ਵੀਹ ਸੇਰੀ ਝੋਟੀ ਸੀ ਜਿਹੜੀ ਅਠਾਈ ਦੀ ਦਿੱਤੀ ਆ।
ਅੱਛਾ ਜੀ, ਘਟਾ ਗਈ ਜਮੀ।
ਹਾਂ, ਘਟਾ ਕੇ ਟਕਾ ਜੀ ਦੋ ਹਜ਼ਾਰ ਦਾ ਲਿਆ ਤੋਂ ਘਟਾ ਗਈ।
ਇਹ ਮੰਡੀਆਂ ਬੰਦ ਹੋਣ ਨਾਲ ਤਾਂ ਫਿਰ ਕੰਮ ਬੰਦ ਹੀ ਹੋ ਜਾਊਗਾ ਜੀ ਜਮੀ।
ਬਸ ਸਾਡਾ ਤਾਂ ਨੁਕਸਾਨ ਹੀ, ਨਾ ਸਾਨੂੰ ਕੋਈ ਪੈਸੇ ਦਿੰਦਾ, ਨਾ ਸਾਡਾ ਦੇਣ ਲੈਣ ਚੱਲਦਾ। ਕਰਾਂਗੇ ਕੀ?
ਆ ਦੇਣ ਲੈਣ ਵਾਲਾ ਕੰਮ ਵੀ ਬਾਹਰ ਨਹੀਂ ਹੋ ਜਾਊਗਾ ਜੀ ਵਿੱਚ ਬੰਦਿਆਂ ਦਾ।
ਤਿੰਨ ਤਿੰਨ ਸਾਢੇ ਤਿੰਨ ਲੱਖ ਦਾ ਦਸਵੇਂ ਦਿਨ ਭੁਗਤਾਨ ਆ, ਦਸ ਲੱਖ ਦਾ ਭੁਗਤਾਨ ਆ ਮਹੀਨੇ ਦਾ।
ਠੀਕ ਆ ਜੀ, ਠੀਕ ਆ ਜੀ,
ਪੈਸਾ ਦਾ ਕੋਈ ਦੰਦਾ ਨਹੀਂ, ਦਸ ਵੇਚਾ ਕੀ ਕਰਾਂਗੇ ਹੁਣ?
ਠੀਕ ਆ ਜੀ। ਹੁਣ ਮੰਡੀਆਂ ਬੰਦ ਹੀ ਹੋ ਗਈਆਂ ਜੀ, ਉਹਦੇ ਕਰਕੇ ਕੰਮ ਹੀ ਰੁਕ ਗਿਆ ਜੀ ਸਾਰਿਆਂ ਦਾ।
ਕਢਾ, ਹਾਂ ਉਸੇ ਕਰਕੇ ਕਢਾ ਕੇ ਗਈ ਆ। ਉਧਰ ਝਾਕ ਦੇ ਇਹ ਵੇਚਿਆ ਤੇ ਚਾਰ ਚੋਂਦੇ ਦੇ ਇਹ ਅਠਾਈ ਦੀ ਵੇਚੀ ਆ।
ਆਹ ਝੋਟੀ ਵੇਚੀ ਆ ਜੀ, ਕਿੰਨੇ ਦੀ ਵੇਚੀ ਆ ਇਹ ਦੱਸੋਗੇ? ਇੱਕ ਲੱਖ ਅਠਾਈ ਹਜ਼ਾਰ ਦੀ।
ਹਾਂ, ਦੁੱਧ ਪੰਦਰਾਂ ਸਤਾਰਾਂ ਕਿਲੋ ਥੱਲੇ।
ਕਿੰਨਾ ਕੁ ਦੁੱਧ ਆ ਜੀ? ਠੀਕ ਆ ਜੀ ਦੋਸਤੋ, ਇੱਕ ਲੱਖ ਅਠਾਈ ਦੀ ਵੇਚੀ ਆ। ਲਾਣੇਦਾਰ ਕਹਿੰਦਾ ਤੋੜ ਕੇ ਗਈ ਆ, ਦੋ ਰੁਪਏ ਬਣਾ ਕੇ ਨਹੀਂ ਗਈ। ਝੋਟੀ ਦੇਖ ਸਕਦੇ ਹੋ ਦੋਸਤੋ, ਪੂਰੀ ਡਬਲ ਹੈ। ਇਹ ਸਾਰਾ ਮੰਡੀਆਂ ਬੰਦ ਹੋਣ ਦਾ ਕਾਰਨ ਹੈ ਜਿਹੜਾ ਵਪਾਰੀ ਵਰਗ ਨੂੰ ਘਾਟਾ ਪੈ ਰਿਹਾ ਤੇ ਕਿਸਾਨ ਵੀ ਘਾਟੇ 'ਚ ਹੀ ਜਾ ਰਹੇ ਨੇ ਦੋਸਤੋ, ਕਿਉਂਕਿ ਜਾਨਵਰਾਂ ਦਾ ਅੱਧਾ ਰੇਟ ਹੀ ਰਹਿ ਜਾਊਗਾ ਜੇ ਮੰਡੀਆਂ ਬੰਦ ਹੁੰਦੀਆਂ ਨੇ।
ਫਿਰ ਇਹਨੇ ਕਿਹਾ ਦੁੱਧ ਵਾਲਾ ਹਿੱਲੂ ਕੀ ਇਹ?
ਬਾਕੀ ਝੋਟੀ ਦੋਸਤੋ ਮੂਰਤ ਵਰਗੀ ਝੋਟੀ ਹੈ
ਹੋਰ ਬਾਲੀ ਵੱਡੀ ਜੋ ਡੇਢ ਲੱਖ ਦੀ ਝੋਟੀ ਆ ਭੈਣ।
ਬਈ। ਤੋਰੀ ਮਾੜੀ ਜੀ ਖੋਲ ਕੇ
ਹੋਰ
ਫੇਰ ਕੱਢਦਾ ਐ ਭਾਂਗਾ ਕਹਿੰਦਾ,
ਕਹਿੰਦਾ ਹੋਇਆ ਭਾਂਗਾ ਕੱਢ ਦੇ, ਕੀ ਕੱਢ ਦੇਣਗੇ ਹੁਣ ਇਹ ਜੋ ਅੱਜ ਨਹੀਂ ਨਿਕਲਿਆ ਤਾਂ ਵੀ ਜਦੋਂ ਆਣਗੇ।
ਫੇਰ ਨਹੀਂ ਕੱਢਦਾ ਬੰਦਾ, ਤੇਜ਼ ਆ ਪੂਰਾ। ਭਾਂਗੀ ਦਾ ਸਰਕਾਰ ਨਹੀਂ ਕੱਢਤੇ ਜੀ, ਮੰਡੀਆਂ ਬੰਦ ਕਰਕੇ ਸਾਰਿਆਂ ਦੀ।
ਹੀਰਾ ਸਿੰਘ ਰਾਜ
ਦੋਸਤੋ ਆਹ ਝੋਟੀ ਵੇਚੀ ਆ ਲਾਣੇਦਾਰ ਨੇ ਇੱਕ ਲੱਖ ਅਠਾਈ ਹਜ਼ਾਰ ਦਾ, ਐਡਾ ਸੰਦ। ਬਾਕੀ ਟੋਟਾ ਹੀ ਦੇ ਕੇ ਗਈ ਹੂ ਦੋਸਤੋ, ਮੰਡੀ ਬੰਦ ਹੋਣ ਦਾ ਕਾਰਨ ਹੈ। ਮੋੜ ਲਾ ਬਾਈ ਥੋੜਾ ਘੰਟਾ ਮਿੰਟ ਆਏ ਤੇ ਬਾਹਲੀ ਭੀੜ ਆ।
ਉਹ ਫੜੋ ਤੋਂ ਦਿੰਦੇ ਕਹਿੰਦਾ ਆਪਾਂ ਗੱਡੇ ਉਹ ਖੜੇ ਆ।
ਤੇ ਬਾਕੀ ਆ ਜਾਓ ਦੋਸਤੋ, ਅੱਗੇ ਦਿਖਾਉਣੇ ਆ ਝੋਟੀ ਤੁਹਾਨੂੰ ਕੋਈ ਹੋਰ।
ਦੋਸਤੋ ਆ ਝੋਟੀ ਹੋਰ ਲੱਗਿਆ ਤੁਹਾਨੂੰ ਧਨੌਲਾ ਮੰਡੀ ਦੀ ਦਿਖਾਉਣ ਇੱਕ। ਐ ਸਮਝ ਲਓ ਅੱਜ ਦੀ ਵੀਡੀਓ ਰੌਲੇ ਗੋਲੇ 'ਚ ਹੀ ਬਣੂਗੀ ਦੋਸਤੋ। ਪੁਲਿਸ ਵਾਲੇ ਪਹੁੰਚ ਰਹੇ ਨੇ ਉਰੇ, ਭਜਾਈ ਜਾਂਦੇ ਆ ਮੈਸਾਂ ਮੰਡੀ ਚੋਂ। ਮੋੜ ਲੈ ਜੇ ਤੁਹਾਡੇ ਨਾਲ ਹੀ ਜਾਵਾਂਗੇ। ਬਾਕੀ ਝੋਟੀ ਚੰਗੀ ਆ ਸਾਰੀ ਦੋਸਤੋ, ਡਿਟੇਲ ਬਾਈ ਨੂੰ ਪੁੱਛ ਲਾਂਗੇ ਆਪਾਂ ਇਹਦੀ ਕੀ ਗੱਲਬਾਤ ਆ। ਥਣ ਥਣ ਦੇਖ ਸਕਦੇ ਹੋ। ਬਾਈ ਨਾਮ ਦੱਸੋ ਕੀ ਆ?
ਮਨਦੀਪ ਸਿੰਘ ਬਾਈ।
ਪਿੰਡ ਕਿਹੜਾ ਬਾਈ?
ਚੀਮਾ ਵੀਰੇ।
ਚੀਮਾ ਮੰਡੀ?
ਨਾ ਨਾ, ਚੀਮਾ ਜੋਧਪੁਰ ਬਰਨਾਲੇ ਦੇ ਨਾਲ ਆ।
ਜੋਧਪੁਰ ਚੀਮਾ।
ਹਾਂ, ਇਹ ਬਾਈ ਪਲੂਣੀ ਆ।
ਕਿੰਨਵੇਂ ਸੂਆ ਝੋਟੀ ਬਾਈ? ਦੰਦਾਂ 'ਚ ਕਿਵੇਂ ਆ?
ਦੰਦਾਂ ਚੌਗੀ ਹੂ ਵੀਰੇ।
ਚਾਰ ਦੰਦ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਹਾਂ, ਸੂਈ ਨੂੰ ਇਹਨੂੰ ਪੰਜ ਸੱਤ ਦਿਨ ਹੋ ਗਏ।
ਦੁੱਧ ਕਿੰਨਾ ਕੁ ਰੈਡੀ ਆ ਹੁਣ?
ਦੁੱਧ ਦੇ ਥੱਲੇ ਬਾਰਾਂ ਕਿਲੋ ਹੁਣ ਤਿਆਰ ਆ।
ਰੇਟ ਕੀ ਰਹੂ ਬਾਈ ਦਾ?
ਰੇਟ ਇਹਦਾ ਮੁੱਲ ਵੀਰੇ ਇੱਕ ਪੰਜ ਆ।
ਫਿਕਸ ਰੇਟ ਹੀ ਦੱਸ ਦੀ।
ਫਿਕਸ ਦੇ ਦਾਂਗੇ ਪਚਾਨਵੇਂ ਹੀ ਦੇ ਦਾਂਗੇ, ਨੱਬੇ ਹੀ ਦੇ ਦਾਂਗੇ ਜੀ।
ਨੱਬੇ ਦੀ ਹੋ ਜੂ?
ਲਿਆ ਬਾਹਠ ਅੱਠ ਸੌ ਸੈਂਤੀ ਬਾਨਵੇਂ ਦੋ ਸੌ ਚਾਰ।
ਨੰਬਰ ਬੋਲ ਦੇ ਬਾਈ। ਹਾਂਜੀ। ਕੁਛ ਬਣਾ ਰਹੀ ਆ ਕਿ ਵੱਢ ਕੇ ਜਾ ਰਹੀ ਆ?
ਬਸ ਸਾਵੇਂ ਸੱਟੇ ਵੀ ਹੋ ਹੋ ਜਾਣ, ਚੰਗੀ ਗੱਲ ਹੀ ਆ।
ਅੱਛਾ, ਮੰਡੀਆਂ ਦੇ ਬੰਦ ਦੇ ਕਾਰਨ ਹਨਾ, ਘਰੋਂ ਜਾਨਵਰ ਇੰਨੇ ਸੇਲ ਹੁੰਦੇ ਨਹੀਂ ਜਿੰਨਾ ਮੰਡੀ ਤੋਂ ਬਾਹਰ ਦਾ ਗਾਹਕ ਲੈ ਜਾਂਦਾ ਕੇ।
ਹਾਂ, ਮੰਡੀ ਦੀ ਵਿਕਦੀਆਂ ਨੇ, ਊਂ ਤਾਂ ਘਰੋਂ ਤਾਂ ਕਿਹੜਾ ਪੁੱਛਦਾਗਾ।
ਠੀਕ ਆ ਬਾਈ।
ਹਾਂ।
ਦੋਸਤੋ ਘਾਟਾ ਹੀ ਪੈ ਰਿਹਾ, ਬਾਈ ਕਹਿੰਦਾ ਸਾਵੇਂ ਸੱਟੇ ਹੀ ਕਰੂਗੀ ਇੰਨਿਆਂ ਕੁ ਚ। ਬਾਕੀ ਜਿਹਨੂੰ ਪਸੰਦ ਆਊਗੀ ਦੋਸਤੋ ਬਾਈ ਨੂੰ ਫੋਨ ਤੇ ਗੱਲਬਾਤ ਕਰਕੇ ਤੁਸੀਂ ਝੋਟੀ ਲੈ ਸਕਦੇ ਹੋ। ਬਾਕੀ ਝੋਟੀ ਚੰਗੀ ਆ ਸਾਰੀ ਦੋਸਤੋ, ਲੇਵਾ ਲੂਵਾ ਵਧੀਆ।